ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਭਾਈਆਂ ਨੂੰ। ਅਸੀਂ ਤਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਉਦੋਂ ਹੀ ਭਰਾ ਦਾ ਆਪਣੇ ਦਾ ਅਮਰਜੀਤ ਦਾ ਇਹ ਕਮਰਾ ਮੀਂਹ ਦੇ ਕਾਰਨ ਹੀ ਡਿੱਗਿਆ।
ਮੀਂਹ ਦੇ ਕਾਰਨ।
ਮੀਂਹ ਦੇ ਕਾਰਨ ਬਾਈ ਦਾ ਕਮਰਾ ਤੇ ਜਿਹੜਾ ਛੱਤ ਥੱਲੇ ਗਿਰ ਗਈ ਸੀਗੀ। ਉਦੋਂ ਵੀ ਬੇਨਤੀ ਕੀਤੀ ਤੀ। ਕਮਰਾ ਬਾਈ ਦਾ ਹੁਣ ਵੀਰਾਂ ਦੀ ਕਿਰਪਾ ਨਾਲ, ਨਗਰ ਦੇ ਸਹਿਯੋਗ ਨਾਲ, ਫੌਜੀ ਵੀਰਾਂ ਦੀ ਕਿਰਪਾ ਦੇ ਨਾਲ ਇਹਦਾ ਬਾਈ ਦਾ ਕਮਰਾ ਹੁਣ ਠੀਕ ਹੈ, ਪੈ ਗਿਆ, ਸਾਰਾ ਕੁਝ ਹੋ ਗਿਆ, ਫਿਟਿੰਗ ਵਗੈਰਾ ਹੋ ਗਿਆ। ਆਹ ਦਿਖਾ ਦੇ ਭਾਈ ਅੰਦਰ ਜਾ ਕੇ ਸਾਰਾ ਕੁਝ। ਨਗਰ ਦਾ ਧੰਨਵਾਦ ਆ, ਫੌਜੀ ਵੀਰਾਂ ਦਾ ਧੰਨਵਾਦ ਆ, ਸਾਰਿਆਂ ਦਾ ਜਿਨ੍ਹਾਂ ਨੇ ਮਦਦ ਕੀਤੀ। ਗਰੀਬ ਦੀ ਮਦਦ ਵੱਧ ਤੋਂ ਵੱਧ ਕਰਿਆ ਕਰੋ ਬਾਈ। ਜੇ ਆਪਾਂ ਗਰੀਬ ਨਾਲ ਹੀ ਨਹੀਂ ਖੜਾਂਗੇ, ਗਰੀਬ ਕਾਮਯਾਬ ਕਿੱਥੋਂ ਹੋਊਗਾ? ਹਰੇਕ ਦੀ ਕਰੋ ਯਾਰ, ਚਾਹੇ ਦੀ ਗਰੀਬ ਹੈ ਚਾਹੇ ਦੀ ਅਮੀਰ ਹੈ, ਹਰੇਕ ਨਾਲ ਖੜਿਆ ਕਰੋ। ਜਿਹਦਾ ਨੁਕਸਾਨ ਹੁੰਦਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਕਰੋ ਸਾਰੇ ਜਾਣੇ, ਆਪਣਾ ਫਰਜ਼ ਬਣਦਾ। ਜੇ ਆਪਾਂ ਅੱਜ ਖੜਾਂਗੇ ਤਾਂ ਕੱਲ ਨੂੰ ਵੀ ਆਪਣੇ ਨਾਲ ਕੋਈ ਨਾ ਕੋਈ ਸਹਿਯੋਗ ਦੇਊਗਾ, ਖੜੂਗਾ। ਕਿਉਂ ਬਈ, ਠੀਕ ਹੈ, ਖੁਸ਼ ਹੈ?
ਹਾਂ ਬਾਈ, ਧੰਨਵਾਦ।
ਬਾਗੋ ਬਾਗ ਨਗਰ ਦਾ ਧੰਨਵਾਦ।
ਸਾਰੇ ਨਗਰ ਦਾ ਸਾਰੇ ਨਗਰ ਦਾ ਧੰਨਵਾਦ ਬਾਈ, ਜਿਹਨੇ ਮੇਰੇ ਸਾਰਿਆਂ ਨੇ ਸਹਿਯੋਗ ਦਿੱਤਾ, ਸਾਰਿਆਂ ਨੇ ਖੜ ਕੇ ਮੇਰੇ ਨਾਲ ਕੰਮ ਕਰਾਇਆ, ਨਾਲੇ ਨਾਲੇ ਪੈਸਾ ਦਿੱਤਾ। ਧੰਨਵਾਦ ਕਰਦਾ ਮੈਂ ਨਗਰ ਦਾ, ਇੰਨਾ ਚੰਗਾ ਨਗਰ ਆ। ਸਾਰੇ ਪਿੰਡਾਂ 'ਚ ਹੀ ਹੋਣ ਇਹੋ ਜਿਹੇ ਲੋਕ ਜਿਹੇ ਜਿਹੇ ਕਣਕਵਾਲ 'ਚ ਨੇ।
ਧੰਨਵਾਦ, ਧੰਨਵਾਦ।